ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਵੇ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮੰਮੀ, ਹੁਣ ਕਿਤੇ ਜਾ ਕੇ ਮੈਨੂੰ ਇਸ ਘਰ 'ਚ ਚੈਨ ਆਇਆ ਆ। ਪੂਰੇ ਪੰਜ ਮਹੀਨੇ ਹੋ ਗਏ ਅੱਜ ਉਸ ਬੁੱਢੇ ਨੂੰ ਘਰੋਂ ਕੱਢੇ ਹੋਏ। ਇਹਨਾਂ ਪੰਜਾਂ ਮਹੀਨਿਆਂ 'ਚ ਮੇਰਾ ਖੂਨ ਵੱਧ ਕੇ ਦੋ ਗੁਣਾ ਹੋ ਗਿਆ ਆ। ਨਹੀਂ ਤਾਂ ਬੁੱਢਾ ਬੁੱਢੀ ਤਾਂ ਮਰ ਗਈ ਸੀ ਤੇ ਇਸ ਬੁੱਢੇ ਨੂੰ ਸਾਡੇ ਸਿਰ ਤੇ ਛੱਡ ਗਈ ਸੀ ਸਾਡਾ ਖੂਨ ਪੀਣ ਨੂੰ। ਜੇ ਮੈਂ ਤੈਨੂੰ ਇਹ ਆਈਡੀਆ ਨਾ ਦਿੰਦੀ ਤਾਂ ਇਹ ਸਾਰਾ ਕੁਝ ਇੰਨੀ ਆਸਾਨੀ ਨਾਲ ਨਹੀਂ ਹੋਣਾ ਸੀ ਪੁੱਤ। ਫੋਨ ਤੇ ਰੂਹੀ ਦੀ ਮੰਮੀ ਖੁਸ਼ ਹੁੰਦੇ ਹੋਏ ਬੋਲੀ। ਹਾਂ ਮੰਮੀ, ਇਹ ਗੱਲ ਤਾਂ ਮੰਨਣੀ ਪਊਗੀ, ਦਿਮਾਗ ਤਾਂ ਤੁਸੀਂ ਹੀ ਲਾਇਆ ਸੀ। ਉਹ ਤਾਂ ਮੇਰਾ ਜਵਾਈ ਬੜਾ ਚੰਗਾ ਆ ਜਿਹੜਾ ਤੇਰੇ ਇਸ਼ਾਰਿਆਂ ਤੇ ਨੱਚਦਾ ਆ। ਨਹੀਂ ਤਾਂ ਕੋਈ ਪੁੱਤ ਆਪਣੀ ਘਰਵਾਲੀ ਦੇ ਕਹਿਣ ਤੇ ਆਪਣੇ ਪਿਓ ਨੂੰ ਘਰੋਂ ਧੱਕੇ ਮਾਰ ਕੇ ਨਹੀਂ ਕੱਢਦਾ। ਰੂਹੀ ਤੇ ਉਹਦੀ ਮੰਮੀ ਫੋਨ ਤੇ ਗੱਲਾਂ ਕਰ ਰਹੀਆਂ ਸੀ। ਉਦੋਂ ਹੀ ਰੂਹੀ ਦਾ ਘਰ ਵਾਲਾ ਰਾਹੁਲ ਬੋਲਿਆ, ਰੂਹੀ, ਤੂੰ ਹਜੇ ਤੱਕ ਤਿਆਰ ਨਹੀਂ ਹੋਈ? ਛੇਤੀ ਕਰ, ਤਿਆਰ ਹੋ ਜਾ, ਆਪਾਂ ਨੂੰ ਦੇਰ ਹੋ ਜੂਗੀ ਤੇ ਬੱਚਿਆਂ ਨੂੰ ਵੀ ਛੇਤੀ ਤਿਆਰ ਕਰ ਲਾ। ਰਾਹੁਲ ਆਪਣੀ ਅਲਮਾਰੀ ਵਿੱਚੋਂ ਕੱਪੜੇ ਕੱਢਦੇ ਹੋਏ ਬੋਲਿਆ, ਤੁਸੀਂ ਤਾਂ ਸੂਟ ਬੂਟ ਪਾ ਕੇ ਇਵੇਂ ਤਿਆਰ ਹੋਏ ਹੋ ਜਿਵੇਂ ਕਿਸੇ ਪਾਰਟੀ ਤੇ ਕਿਸੇ ਖਾਸ ਗੈਸਟ ਦਾ ਸਨਮਾਨ ਨਾ ਹੋਣਾ ਹੋਵੇ, ਬਲਕਿ ਤੁਹਾਡਾ ਹੀ ਹੋਣਾ ਆ। ਰਾਹੁਲ ਖੁਸ਼ ਹੁੰਦੇ ਹੋਏ ਬੋਲਿਆ, ਰੂਹੀ, ਮੇਰੇ ਆਫਿਸ ਵਿੱਚ ਜਿੰਨੇ ਵੀ ਕੰਮ ਕਰਦੇ ਆ, ਜਿਨ੍ਹਾਂ ਦੀ ਉਮਰ ਸੱਤਰ ਸਾਲ ਤੋਂ ਉੱਤੇ ਆ, ਉਹਨਾਂ ਨੂੰ ਬੁਲਾਇਆ ਗਿਆ ਆ। ਆਫਿਸ ਤੋਂ ਅਲੱਗ ਵੀ ਕੁਝ ਬਜ਼ੁਰਗਾਂ ਨੂੰ ਬੁਲਾਇਆ ਗਿਆ ਆ ਸਨਮਾਨਿਤ ਕਰਨ ਲਈ, ਜਿਨ੍ਹਾਂ ਨੇ ਆਪਣੀ ਇੱਕ ਨਵੀਂ ਪਹਿਚਾਣ ਬਣਾਈ ਆ, ਜਿਨ੍ਹਾਂ ਨੇ ਸਮਾਜ ਲਈ ਕੁਝ ਕਰਕੇ ਵਿਖਾਇਆ ਆ। ਤੇ ਪਤਾ ਆ, ਸ਼ਹਿਰ ਦੇ ਮੁੱਖ ਮੰਤਰੀ ਵੀ ਆ ਰਹੇ ਆ ਉਹਨਾਂ ਸਾਰਿਆਂ ਨੂੰ ਬਹੁਤ ਵੱਡਾ ਇਨਾਮ ਦੇਣ। ਹੁਣ ਤੂੰ ਦੇਰ ਨਾ ਕਰ, ਛੇਤੀ ਜਾ ਕੇ ਤਿਆਰ ਹੋ ਜਾ ਤੇ ਬੱਚਿਆਂ ਨੂੰ ਵੀ ਤਿਆਰ ਕਰ ਦੇ। ਕੁਝ ਦੇਰ ਬਾਅਦ ਹੀ ਰਾਹੁਲ ਪਤਨੀ ਤੇ ਆਪਣੇ ਬੱਚਿਆਂ ਨੂੰ ਲੈ ਕੇ ਇਸ ਸਮਾਰੋਹ ਵਿੱਚ ਪਹੁੰਚ ਗਿਆ ਸੀ। ਬਜ਼ੁਰਗ ਲੋਕਾਂ ਦੇ ਸਨਮਾਨ ਵਿੱਚ ਪਾਰਟੀ ਦਿੱਤੀ ਜਾ ਰਹੀ ਸੀ। ਰਾਹੁਲ ਪਤਨੀ ਤੇ ਬੱਚਿਆਂ ਨੂੰ ਲੈ ਕੇ ਅੰਦਰ ਚਲਾ ਜਾਂਦਾ ਆ। ਕੁਝ ਦੇਰ ਵਿੱਚ ਹੀ ਪ੍ਰੋਗਰਾਮ ਵੀ ਸ਼ੁਰੂ ਹੋ ਗਿਆ। ਮੁੱਖ ਮੰਤਰੀ ਵੀ ਸਟੇਜ ਤੇ ਪਹੁੰਚ ਗਏ। ਸਾਰੇ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕਰਨ ਲੱਗੇ। ਹੌਲੀ-ਹੌਲੀ ਆਫਿਸ ਦੇ ਸਾਰੇ ਬਜ਼ੁਰਗ ਲੋਕਾਂ ਨੂੰ ਇਨਾਮਾਂ ਦੇ ਨਾਲ ਧਨ ਰਾਸ਼ੀ ਵੀ ਦਿੱਤੀ ਜਾ ਰਹੀ ਸੀ। ਸਾਰੇ ਲੋਕਾਂ ਨੂੰ ਸਟੇਜ ਤੇ ਇਨਾਮ ਦੇਣ ਤੋਂ ਬਾਅਦ ਆਖਰੀ ਇਨਾਮ ਮੁੱਖ ਮੰਤਰੀ ਜੀ ਜਦੋਂ ਲੈ ਕੇ ਸਟੇਜ ਤੇ ਬੁਲਾਉਂਦੇ ਆ ਤਾਂ ਇੱਕ ਜ਼ੋਰਦਾਰ ਧਮਾਕਾ ਹੁੰਦਾ ਆ। ਜਦੋਂ ਰੂਹੀ ਤੇ ਰਾਹੁਲ ਸਟੇਜ ਤੇ ਆਪਣੇ ਪਿਤਾ ਜੀ ਨੂੰ ਵੇਖਦੇ ਆ, ਆਪਣੇ ਪਿਤਾ ਨੂੰ ਸਟੇਜ ਤੇ ਵੇਖ ਕੇ ਨੂੰਹ ਪੁੱਤ ਦੀਆਂ ਅੱਖਾਂ ਫਟੀਆਂ ਰਹਿ ਗਈਆਂ। ਚਿੱਟੇ ਰੰਗ ਦਾ ਕੁੜਤਾ ਪਜਾਮਾ, ਸਿਰ ਤੇ ਸੋਹਣੀ ਪੱਗ ਤੇ ਹੱਥ 'ਚ ਬੈਗ, ਜਦੋਂ ਸ਼ਹਿਰ ਦੇ ਮੁੱਖ ਮੰਤਰੀ ਨੇ ਉਹਨਾਂ ਨੂੰ ਪੰਜਾਹ ਲੱਖ ਦੀ ਧਨ ਰਾਸ਼ੀ ਨਾਲ ਸਨਮਾਨਿਤ ਕੀਤਾ ਤਾਂ ਰਾਹੁਲ ਤੇ ਰੂਹੀ ਵਾਰ-ਵਾਰ ਆਪਣੀਆਂ ਅੱਖਾਂ ਮਲ ਕੇ ਸਟੇਜ ਤੇ ਖੜ੍ਹੇ ਆਪਣੇ ਪਿਤਾ ਨੂੰ ਗੌਰ ਨਾਲ ਵੇਖਣ ਦੀ ਕੋਸ਼ਿਸ਼ ਕਰਨ ਲੱਗੇ ਕਿ ਕਿਤੇ ਸਾਡੀਆਂ ਅੱਖਾਂ ਧੋਖਾ ਤਾਂ ਨਹੀਂ ਖਾ ਰਹੀਆਂ। ਅਸੀਂ ਤਾਂ ਇਸ ਬੁੱਢੇ ਨੂੰ ਜਦੋਂ ਘਰੋਂ ਕੱਢਿਆ ਸੀ ਤਾਂ ਇਹਦੇ ਤਨ ਤੇ ਕੋਈ ਕੱਪੜਾ ਵੀ ਨਹੀਂ ਸੀ। ਬਿਮਾਰੀ ਨਾਲ ਇਹ ਬੇਹਾਲ ਸੀ। ਇਵੇਂ ਲੱਗ ਰਿਹਾ ਸੀ ਜਿਵੇਂ ਚਾਰ ਪੈਰ ਤੁਰਦਿਆਂ ਹੀ ਮਰ ਜੂਗਾ। ਪਰ ਇਹ ਤਾਂ ਸਾਡੇ ਸਾਹਮਣੇ ਹੱਟਾ-ਕੱਟਾ ਖੜ੍ਹਾ ਆ, ਉਹ ਵੀ ਸਟੇਜ ਤੇ ਮੁੱਖ ਮੰਤਰੀ ਦੇ ਹੱਥੋਂ ਸਨਮਾਨਿਤ ਹੋ ਰਿਹਾ ਆ। ਰਾਹੁਲ, ਇਸ ਬੁੱਢੇ ਨੂੰ ਸਟੇਜ ਤੇ ਇੰਨਾ ਸਨਮਾਨ ਤੇ ਪੈਸੇ ਮਿਲ ਰਹੇ ਆ। ਘਰ ਤਾਂ ਇਹਦੇ ਕੋਲੋਂ ਇੱਕ ਕੰਮ ਨਹੀਂ ਹੁੰਦਾ ਸੀ। ਇੱਕ ਕੰਮ ਦੱਸਦਿਆਂ ਹੀ ਬਿਮਾਰੀ ਦਾ ਬਹਾਨਾ ਬਣਾ ਕੇ ਮੰਜੀ ਤੇ ਪੈ ਜਾਂਦਾ ਸੀ ਤੇ ਸਾਡੇ ਖਰਚੇ ਵਧਾ ਦਿੰਦਾ ਸੀ। ਉਸ ਵਕਤ ਤਾਂ ਬੁੱਢੇ ਨੇ ਮੇਰੇ ਸਰੀਰ ਵਿੱਚ ਵੀ ਖੂਨ ਨਹੀਂ ਛੱਡਿਆ ਸੀ। ਹਰ ਸਮੇਂ ਮੈਨੂੰ ਫੂਕਦਾ ਰਹਿੰਦਾ ਸੀ। ਰਾਹੁਲ ਤੇ ਉਹਦੀ ਪਤਨੀ ਦੋਵੇਂ ਸੋਚ 'ਚ ਪੈ ਗਏ। ਦਰਅਸਲ ਅਜੇ ਕੁਝ ਵਕਤ ਪਹਿਲਾਂ ਹੀ ਰਾਹੁਲ ਨੇ ਪਤਨੀ ਦੇ ਕਹਿਣ ਤੇ ਆਪਣੇ ਬੁੱਢੇ ਪਿਤਾ ਨੂੰ ਘਰੋਂ ਧੱਕੇ ਮਾਰ ਕੇ ਕੱਢ ਦਿੱਤਾ ਸੀ। ਪਿਤਾ ਦੀ ਤਬੀਅਤ ਅਕਸਰ ਖਰਾਬ ਰਹਿੰਦੀ ਸੀ। ਉਹ ਦਮੇ ਦੇ ਮਰੀਜ਼ ਸੀ। ਜਦ ਤੱਕ ਉਹਨਾਂ ਦੀ ਪਤਨੀ ਜਿਉਂਦੀ ਸੀ, ਉਹਨਾਂ ਦਾ ਖੂਬ ਖਿਆਲ ਰੱਖਦੀ ਸੀ, ਪਰ ਉਹਦੇ ਜਾਣ ਤੋਂ ਬਾਅਦ ਨੂੰਹ ਪੁੱਤ ਨੇ ਉਹਨਾਂ ਦੀ ਹਾਲਤ ਬਹੁਤ ਹੀ ਖਰਾਬ ਕਰ ਦਿੱਤੀ। ਬਹੂ ਨੂੰ ਤਾਂ ਆਪਣਾ ਸਹੁਰਾ ਫੁੱਟੀ ਅੱਖ ਨਾ ਭਾਉਂਦਾ ਸੀ ਤੇ ਪੁੱਤ ਘਰਵਾਲੀ ਦੇ ਕਹਿਣ ਤੇ ਪਿਤਾ ਨੂੰ ਗੱਲਾਂ ਸੁਣਾਉਂਦਾ ਸੀ। ਜਦੋਂ ਪਿਤਾ ਨੂੰ ਸਾਹ ਲੈਣ ਵਿੱਚ ਦਿੱਕਤ ਹੋਣ ਲੱਗੀ ਤਾਂ ਉਹਨਾਂ ਨੇ ਆਪਣੇ ਮੁੰਡੇ ਨੂੰ ਡਾਕਟਰ ਦੇ ਕੋਲ ਜਾਣ ਲਈ ਕਿਹਾ ਤਾਂ ਬਹੂ ਨੇ ਪਟਾਕ ਨਾਲ ਮਨ੍ਹਾ ਕਰ ਦਿੱਤਾ ਕਿ ਕੋਈ ਲੋੜ ਨਹੀਂ ਆ ਬੁਢਾਪੇ 'ਚ ਇਹਦੇ ਤੇ ਪੈਸੇ ਖਰਚ ਕਰਨ ਦੀ। ਬਹੂ ਦੀ ਗੱਲ ਸੁਣ ਕੇ ਸਹੁਰੇ ਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹ ਚੁੱਪਚਾਪ ਆਪਣੇ ਕਮਰੇ 'ਚ ਚਲੇ ਗਏ। ਅਗਲੇ ਦਿਨ ਰਾਹੁਲ ਦੇ ਆਫਿਸ ਵਿੱਚੋਂ ਕੁਝ ਲੋਕ ਉਹਦੇ ਘਰ ਆ ਰਹੇ ਸੀ। ਰਾਹੁਲ ਨੇ ਘਰ ਹੀ ਮੀਟਿੰਗ ਰੱਖੀ ਸੀ। ਪਿਤਾ ਦੀ ਹਾਲਤ ਖਾਂਸੀ ਦੀ ਵਜ੍ਹਾ ਨਾਲ ਖਰਾਬ ਹੋ ਰਹੀ ਸੀ। ਉਹ ਵਾਰ-ਵਾਰ ਆਪਣੇ ਕਮਰੇ 'ਚ ਬੈਠੇ ਖੰਘ ਰਹੇ ਸੀ ਤੇ ਖਾਂਸੀ ਦੀ ਆਵਾਜ਼ ਬਾਹਰ ਤੱਕ ਆ ਰਹੀ ਸੀ, ਜਿਹਨੂੰ ਸੁਣ ਕੇ ਬਹੂ ਆਪਣੇ ਸਹੁਰੇ ਦੇ ਕਮਰੇ 'ਚ ਗੁੱਸੇ ਨਾਲ ਗਈ ਤੇ ਰੌਲਾ ਪਾਉਂਦੇ ਹੋਏ ਬੋਲੀ, ਤੂੰ ਕੀ ਪਾਗਲਾਂ ਵਾਂਗ ਖੰਘੀ ਜਾਂਦਾ ਆ? ਆਖਿਆ ਸੀ ਨਾ ਮੈਂ ਸਵੇਰੇ ਕਿ ਰਾਹੁਲ ਦੇ ਆਫਿਸ ਵਿੱਚ ਉਹਦੇ ਦੋਸਤਾਂ ਨੇ ਆਉਣਾ ਆ, ਉੱਤੇ ਛੱਤ ਤੇ ਚਲਿਆ ਜਾਈਂ, ਪਰ ਨਹੀਂ, ਤੈਨੂੰ ਤਾਂ ਸਾਡੀ ਇੱਜ਼ਤ ਦੀਆਂ ਧੱਜੀਆਂ ਉਡਾਉਣ 'ਚ ਮਜ਼ਾ ਆਉਂਦਾ ਆ ਨਾ। ਹੁਣ ਜੇ ਮੂੰਹ ਵਿੱਚੋਂ ਆਵਾਜ਼ ਆਈ ਨਾ ਤਾਂ ਚੰਗਾ ਨਹੀਂ ਹੋਊਗਾ। ਬਹੂ ਸਹੁਰੇ ਦੇ ਮੂੰਹ 'ਚ ਕੱਪੜਾ ਤੁੰਨਦੇ ਹੋਏ ਬੋਲੀ ਤੇ ਉੱਥੋਂ ਚਲੀ ਗਈ। ਪਰ ਵਿਚਾਰਾ ਬਾਪ ਤਾਂ ਖਾਂਸੀ ਨਾਲ ਬੇਹਾਲ ਸੀ। ਬਹੁਤ ਕੋਸ਼ਿਸ਼ ਕਰਦਾ ਪਰ ਫਿਰ ਵੀ ਆਪਣੀ ਖਾਂਸੀ ਨੂੰ ਰੋਕ ਨਾ ਪਾਉਂਦਾ। ਉਹਦੇ ਕਮਰੇ 'ਚ ਪਾਣੀ ਵੀ ਨਹੀਂ ਸੀ। ਉਹ ਹੌਲੀ-ਹੌਲੀ ਰਸੋਈ ਵੱਲ ਜਾਣ ਲੱਗਾ। ਰਾਹੁਲ ਦੇ ਦੋਸਤ ਹਾਲ 'ਚ ਹੀ ਬੈਠੇ ਸੀ। ਜਿਵੇਂ ਹੀ ਪੁੱਤ ਦੀ ਨਜ਼ਰ ਪਿਓ ਤੇ ਪਈ, ਉਹਦਾ ਪਾਰਾ ਚੜ੍ਹ ਗਿਆ।
ਉਹ ਤੇਜ਼ੀ ਨਾਲ ਆਇਆ ਤੇ ਪਿਤਾ ਦਾ ਹੱਥ ਫੜ ਕੇ ਪਿਛਲੇ ਦਰਵਾਜ਼ੇ ਤੋਂ ਬਾਹਰ ਲੈ ਗਿਆ ਤੇ ਉੱਥੇ ਖੜ੍ਹਾ ਕਰਕੇ ਬੋਲਿਆ, "ਤੁਹਾਨੂੰ ਮੇਰੀ ਕਹੀ ਗੱਲ ਸਮਝ ਆਉਂਦੀ ਆ ਕਿ ਨਹੀਂ? ਕੀ ਲੋੜ ਸੀ ਬਾਹਰ ਨਿਕਲਣ ਦੀ? ਮੇਰੇ ਦੋਸਤ ਤੁਹਾਨੂੰ ਵੇਖ ਲੈਂਦੇ ਤਾਂ ਮੇਰੀ ਕਿੰਨੀ ਬੇਇੱਜ਼ਤੀ ਹੁੰਦੀ, ਇਹ ਜਾਣਦੇ ਹੋ ਤੁਸੀਂ?" ਵਿਚਾਰਾ ਬਾਪ ਬੋਲਣ ਦੀ ਹਾਲਤ ਵਿੱਚ ਨਹੀਂ ਸੀ। ਲਗਾਤਾਰ ਉਹਨਾਂ ਨੂੰ ਖਾਂਸੀ ਹੋ ਰਹੀ ਸੀ। ਬਸ ਉਹਨਾਂ ਦੇ ਮੂੰਹ ਵਿੱਚੋਂ ਵਿੱਚ-ਵਿੱਚ ਪਾਣੀ ਸ਼ਬਦ ਹੀ ਨਿਕਲ ਰਿਹਾ। ਮੁੰਡਾ ਆਪਣੇ ਪਿਤਾ ਨੂੰ ਉਂਗਲੀ ਵਿਖਾਉਂਦੇ ਹੋਏ ਘੂਰ ਕੇ ਬੋਲਿਆ, "ਅੰਦਰ ਮੇਰੀ ਮੀਟਿੰਗ ਚੱਲ ਰਹੀ ਆ, ਜਦੋਂ ਤੱਕ ਮੈਂ ਨਾ ਕਹਾਂ ਅੰਦਰ ਪੈਰ ਵੀ ਨਾ ਰੱਖੀਂ।" ਕਹਿ ਕੇ ਮੁੰਡੇ ਨੇ ਦਰਵਾਜ਼ਾ ਬੰਦ ਕਰ ਲਿਆ। ਪਿਤਾ ਖਾਂਸੀ ਕਰਦੇ ਰਹਿ ਗਏ, ਪਰ ਮੁੰਡੇ ਨੇ ਉਹਨਾਂ ਨੂੰ ਇੱਕ ਘੁੱਟ ਪਾਣੀ ਤੱਕ ਨਾ ਦਿੱਤਾ। ਘਰ ਦੇ ਪਿੱਛੇ ਉਹਨਾਂ ਦਾ ਛੋਟਾ ਜਿਹਾ ਬਗੀਚਾ ਸੀ। ਉਹਦੇ ਵਿੱਚ ਪੰਛੀਆਂ ਲਈ ਪਾਣੀ ਰੱਖਿਆ ਸੀ। ਜਦੋਂ ਪਿਤਾ ਨੂੰ ਪਾਣੀ ਨਾ ਮਿਲਿਆ ਤਾਂ ਉਹਨਾਂ ਨੇ ਪੰਛੀਆਂ ਦਾ ਜੂਠਾ ਪਾਣੀ ਹੀ ਪੀ ਲਿਆ, ਜਿਹਨੂੰ ਪੀ ਕੇ ਉਹਨਾਂ ਦਾ ਸਾਹ ਮੁੜਿਆ। ਉੱਥੇ ਬਹਿ ਕੇ ਉਹ ਆਪਣੀ ਪਤਨੀ ਨੂੰ ਯਾਦ ਕਰਕੇ ਫੁੱਟ-ਫੁੱਟ ਕੇ ਰੋਣ ਲੱਗੇ। "ਵੇਖ ਲਿਆ ਤੂੰ, ਤੇਰੇ ਜਾਣ ਤੋਂ ਬਾਅਦ ਕੀ ਹਾਲਤ ਬਣਾ ਦਿੱਤੀ ਆ ਨੂੰਹ ਪੁੱਤ ਨੇ ਮੇਰੀ। ਕਿਉਂ ਚਲੀ ਗਈ ਤੂੰ ਮੈਨੂੰ ਇਕੱਲਾ ਛੱਡ ਕੇ? ਮੈਨੂੰ ਵੀ ਆਪਣੇ ਨਾਲ ਹੀ ਲੈ ਜਾਂਦੀ। ਜਦ ਤੱਕ ਤੂੰ ਮੇਰੇ ਨਾਲ ਸੀ, ਮੇਰੀ ਹਰ ਛੋਟੀ ਵੱਡੀ ਜ਼ਰੂਰਤ ਦਾ ਤੂੰ ਖਿਆਲ ਰੱਖਦੀ ਸੀ। ਪੁੱਤ ਦਾ ਇੰਤਜ਼ਾਰ ਵੀ ਨਹੀਂ ਕਰਦੀ ਸੀ। ਤੂੰ ਖੁਦ ਹੀ ਮੈਨੂੰ ਰਕਸ਼ੇ ਤੇ ਬਿਠਾ ਕੇ ਡਾਕਟਰ ਕੋਲ ਲੈ ਜਾਂਦੀ ਸੀ ਤੇ ਅੱਜ ਜਿਸ ਪੁੱਤ ਦੇ ਸਹਾਰੇ ਤੂੰ ਮੈਨੂੰ ਛੱਡ ਕੇ ਚਲੀ ਗਈ ਆ ਨਾ, ਉਹਨੇ ਅੱਜ ਮੈਨੂੰ ਪਾਣੀ ਲਈ ਵੀ ਤਰਸਾ ਦਿੱਤਾ ਆ। ਜਿਉਂਦੇ ਜੀ ਮਾਰ ਰਿਹਾ ਆ ਮੈਨੂੰ ਤੇਰਾ ਨੂੰਹ ਪੁੱਤ। ਉਹਨਾਂ ਨੂੰ ਇਸ ਬੁੱਢੇ ਪਿਓ ਦੀ ਲੋੜ ਨਹੀਂ ਆ। ਮੈਂ ਤਾਂ ਉਹਨਾਂ ਲਈ ਬੋਝ ਆ।" ਕਹਿੰਦੇ ਹੋਏ ਪਿਤਾ ਜ਼ੋਰ-ਜ਼ੋਰ ਨਾਲ ਰੋਣ ਲੱਗਾ। ਦਿਨ ਢਲਣ ਲੱਗਾ ਸੀ, ਪਰ ਨੂੰਹ ਪੁੱਤ ਨੇ ਹਜੇ ਤੱਕ ਦਰਵਾਜ਼ਾ ਨਹੀਂ ਖੋਲ੍ਹਿਆ ਸੀ। ਸ਼ਾਮ ਦੇ ਸੱਤ ਵੱਜ ਗਏ। ਭੁੱਖੇ ਪਿਆਸੇ ਪਿਤਾ ਜੀ ਉੱਥੇ ਬਗੀਚੇ ਵਿੱਚ ਹੀ ਪਏ ਰਹੇ। ਥੋੜ੍ਹੀ ਦੇਰ ਬਾਅਦ ਜਦੋਂ ਬਹੂ ਨੇ ਦਰਵਾਜ਼ਾ ਖੋਲ੍ਹਿਆ ਤਾਂ ਪਿਤਾ ਭਾਰੀ ਕਦਮਾਂ ਨਾਲ ਅੰਦਰ ਆ ਗਏ। ਸਾਰੇ ਜਾ ਚੁੱਕੇ ਸੀ। ਪਿਤਾ ਆਪਣੇ ਕਮਰੇ ਵਿੱਚ ਚਲੇ ਗਏ। ਨੂੰਹ ਪੁੱਤ ਨੇ ਨਾ ਤਾਂ ਉਹਨਾਂ ਨੂੰ ਖਾਣਾ ਦਿੱਤਾ ਤੇ ਨਾ ਹੀ ਉਹਨਾਂ ਨੂੰ ਖਾਣੇ ਲਈ ਪੁੱਛਿਆ। ਪਿਤਾ ਨੇ ਵੀ ਨੂੰਹ ਪੁੱਤ ਕੋਲੋਂ ਖਾਣਾ ਨਾ ਮੰਗਿਆ, ਕਿਉਂਕਿ ਨੂੰਹ ਤੇ ਪੁੱਤ ਦੇ ਇਸ ਵਿਹਾਰ ਨਾਲ ਹੀ ਉਹਨਾਂ ਦਾ ਢਿੱਡ ਭਰ ਗਿਆ ਸੀ। ਭੁੱਖੇ ਪਿਆਸੇ ਪਿਤਾ ਜੀ ਆਪਣੀ ਮੰਜੀ ਤੇ ਲੇਟ ਗਏ। ਅਗਲੇ ਦਿਨ ਜਦੋਂ ਸਵੇਰੇ ਅੱਖ ਖੁੱਲ੍ਹੀ ਤਾਂ ਨੂੰਹ ਪੁੱਤ ਦੋਵੇਂ ਫਿਲਮਾਂ ਵੇਖਣ ਜਾਣ ਲਈ ਤਿਆਰ ਖੜ੍ਹੇ ਸੀ। ਬਹੂ ਪਿਤਾ ਨੂੰ ਬੋਲੀ, "ਅਸੀਂ ਫਿਲਮ ਵੇਖਣ ਚੱਲੇ ਆਂ, ਰਾਤ ਦਾ ਖਾਣਾ ਬਚਿਆ ਪਿਆ ਆ, ਖਾ ਲਈਂ ਤੇ ਭਾਂਡੇ ਸਾਫ਼ ਕਰਕੇ ਰੱਖ ਦੀਂ ਤੇ ਖਾਂਸੀ ਕਰਕੇ ਥੁੱਕਿਆ ਤਾਂ ਮੇਰੇ ਤੋਂ ਬੁਰਾ ਨਹੀਂ ਕੋਈ ਹੋਊਗਾ।" ਫਿਰ ਦੋਵੇਂ ਜਾਣੇ ਚਲੇ ਗਏ। ਹੌਲੀ-ਹੌਲੀ ਦੁਪਹਿਰ ਹੋ ਗਈ। ਪਿਤਾ ਜੀ ਇੱਕ ਦਿਨ ਪਹਿਲਾਂ ਦੇ ਹੀ ਭੁੱਖੇ ਸੀ। ਉਹਨਾਂ ਨੂੰ ਭੁੱਖ ਲੱਗਣ ਲੱਗੀ। ਰਸੋਈ 'ਚ ਜਾ ਕੇ ਖਾਣਾ ਵੇਖਿਆ ਤਾਂ ਫਰਿੱਜ 'ਚ ਰਾਤ ਦਾ ਬਾਸੀ ਖਾਣਾ ਰੱਖਿਆ ਪਿਆ ਸੀ। ਫਰੀਜ਼ਰ ਦਾ ਠੰਡਾ ਤੇ ਬਾਸੀ ਖਾਣਾ ਵੇਖ ਕੇ ਪਿਤਾ ਜੀ ਦਾ ਕੁਝ ਵੀ ਖਾਣ ਨੂੰ ਦਿਲ ਨਾ ਕੀਤਾ, ਪਰ ਕੀ ਕਰਨ, ਦੋ ਦਿਨ ਤੋਂ ਭੁੱਖੇ ਸੀ, ਭੁੱਖ ਤਾਂ ਉਹਨਾਂ ਨੂੰ ਲੱਗੀ ਸੀ। ਉਹਨਾਂ ਨੇ ਬਾਸੀ ਖਾਣਾ ਜਿਵੇਂ ਤਿਵੇਂ ਖਾ ਤਾਂ ਲਿਆ, ਪਰ ਖਾਣਾ ਖਾਣ ਤੋਂ ਬਾਅਦ ਉਹਨਾਂ ਨੂੰ ਬੇਚੈਨੀ ਜਿਹੀ ਹੋਣ ਲੱਗੀ।
ਨੂੰਹ ਪੁੱਤ ਰਸਤੇ ਵਿੱਚ ਹੀ ਆ ਰਹੇ ਸੀ। ਰੂਹੀ ਆਪਣੀ ਮੰਮੀ ਨਾਲ ਫੋਨ ਤੇ ਗੱਲਾਂ ਕਰਦੀ ਆ ਰਹੀ ਸੀ। ਦੋਵੇਂ ਮਾਂ ਧੀ ਸਹੁਰੇ ਨੂੰ ਘਰੋਂ ਕੱਢਣ ਦੀਆਂ ਗੱਲਾਂ ਕਰ ਰਹੀਆਂ ਸੀ। ਮਾਂ ਬੋਲੀ, "ਰੂਹੀ, ਜਿਵੇਂ ਮੈਂ ਕਿਹਾ ਆ ਉਵੇਂ ਉਵੇਂ ਕਰਦੀ ਜਾ। ਹੁਣ ਇਹ ਬੁੱਢਾ ਇਸ ਘਰ 'ਚ ਨਹੀਂ ਰਹੂਗਾ। ਵੇਖ ਲਈਂ, ਤੇਰਾ ਪਤੀ ਖੁਦ ਇਸ ਬੁੱਢੇ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਊਗਾ।" ਰੂਹੀ ਆਪਣੀ ਮੰਮੀ ਦੀ ਗੱਲ ਸੁਣ ਕੇ ਖੁਸ਼ ਹੋ ਗਈ। ਜਦੋਂ ਨੂੰਹ ਪੁੱਤ ਦੋਵੇਂ ਘਰ ਪਹੁੰਚੇ ਤਾਂ ਬਾਸੀ ਖਾਣਾ ਖਾਣ ਦੀ ਵਜ੍ਹਾ ਨਾਲ ਪਿਤਾ ਜੀ ਨੂੰ ਉਲਟੀਆਂ ਹੋ ਰਹੀਆਂ ਸੀ। ਬੁਢਾਪੇ ਕਰਕੇ ਛੇਤੀ ਉੱਠ ਨਾ ਸਕੇ ਤੇ ਉਲਟੀ ਬਰਾਂਡੇ 'ਚ ਹੀ ਕਰ ਦਿੱਤੀ। ਇਹ ਵੇਖ ਕੇ ਰੂਹੀ ਦਾ ਪਾਰਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ ਤੇ ਬੋਲੀ, "ਰਾਹੁਲ, ਹੁਣ ਮੈਂ ਇਸ ਬੁੱਢੇ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦੀ।" ਇਹ ਕਹਿ ਕੇ ਰੂਹੀ ਆਪਣੇ ਕਮਰੇ 'ਚ ਆਪਣਾ ਬੈਗ ਲੈਣ ਚਲੀ ਗਈ। ਰੂਹੀ, ਇਹ ਸਭ ਕੀ ਆ? ਰਾਹੁਲ, ਮੈਂ ਘਰ ਛੱਡ ਕੇ ਚੱਲੀ ਆਂ। ਜਦੋਂ ਤੱਕ ਤੇਰਾ ਪਿਓ ਇਸ ਘਰ 'ਚ ਰਹੂਗਾ, ਮੈਂ ਇੱਥੇ ਪੈਰ ਵੀ ਨਹੀਂ ਰੱਖੂੰਗੀ। ਰੂਹੀ, ਇਹ ਤੂੰ ਕੀ ਕਹਿ ਰਹੀ ਆਂ? ਤੂੰ ਇਸ ਘਰ 'ਚ ਹੀ ਰਹੇਂਗੀ। ਜੇ ਘਰ ਵਿੱਚੋਂ ਕੋਈ ਬਾਹਰ ਜਾਊਗਾ ਤਾਂ ਉਹ ਇਹ ਬੁੱਢਾ ਜਾਊਗਾ। ਨੂੰਹ ਪੁੱਤ ਦੇ ਕਮਰੇ ਵਿੱਚੋਂ ਆਵਾਜ਼ ਬਾਹਰ ਤੱਕ ਆ ਰਹੀ ਸੀ। ਪਿਤਾ ਜੀ ਦੇ ਕੱਪੜੇ ਖਰਾਬ ਹੋ ਚੁੱਕੇ ਸੀ। ਉਹ ਆਪਣੇ ਕੱਪੜੇ ਬਦਲ ਹੀ ਰਹੇ ਸੀ। ਆਪਣੇ ਮੁੰਡੇ ਦੇ ਮੂੰਹੋਂ ਇਹ ਸਾਰੀਆਂ ਗੱਲਾਂ ਸੁਣ ਕੇ ਪਿਤਾ ਜੀ ਸੁੰਨ ਰਹਿ ਗਏ। ਵਿਚਾਰੇ ਕੱਪੜੇ ਵੀ ਨਾ ਪਾ ਸਕੇ ਕਿ ਰਾਹੁਲ ਗੁੱਸੇ ਵਿੱਚ ਆਇਆ ਤੇ ਉਹਨਾਂ ਦਾ ਹੱਥ ਫੜ ਕੇ ਧੱਕਾ ਮਾਰਦੇ ਹੋਏ ਉਹਨਾਂ ਨੂੰ ਘਰੋਂ ਬਾਹਰ ਲੈ ਗਿਆ। "ਬਹੁਤ ਹੋ ਗਿਆ ਬੁੱਢਿਆ, ਤੇਰੀ ਵਜ੍ਹਾ ਨਾਲ ਮੇਰੀ ਘਰਵਾਲੀ ਦੁਖੀ ਆ। ਨੌਬਤ ਇੱਥੋਂ ਤੱਕ ਆ ਗਈ ਕਿ ਉਹ ਘਰ ਛੱਡ ਕੇ ਚੱਲੀ ਆ। ਮੇਰੇ ਵਸੇ ਵਸਾਏ ਘਰ ਨੂੰ ਖਰਾਬ ਕਰਨ ਤੋਂ ਚੰਗਾ ਤਾਂ ਤੂੰ ਹੀ ਇੱਥੋਂ ਚਲਿਆ ਜਾ।" ਕਹਿੰਦੇ ਹੋਏ ਰਾਹੁਲ ਨੇ ਜ਼ੋਰ ਨਾਲ ਦਰਵਾਜ਼ਾ ਬੰਦ ਕਰ ਲਿਆ। ਇਹ ਸਭ ਵੇਖ ਕੇ ਰੂਹੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਬਾਹਰ ਖੜੇ ਪਿਤਾ ਜੀ ਦੀ ਆਪਣੇ ਮੁੰਡੇ ਦੀਆਂ ਇਹ ਹਰਕਤਾਂ ਵੇਖ ਕੇ ਬਿਲਕੁਲ ਹਿੰਮਤ ਟੁੱਟ ਚੁੱਕੀ ਸੀ। ਉਹਨਾਂ ਨੇ ਘਰ ਵੱਲ ਮੁੜ ਕੇ ਵੀ ਨਾ ਵੇਖਿਆ। ਹੁਣ ਉਹ ਖੁਦ ਵੀ ਇਸ ਘਰ 'ਚ ਰਹਿਣਾ ਨਹੀਂ ਚਾਹੁੰਦੇ ਸੀ ਤੇ ਉਹ ਘਰੋਂ ਨਿਕਲ ਗਏ। ਜਦੋਂ ਤੁਰਦੇ ਤੁਰਦੇ ਥੱਕ ਗਏ ਤਾਂ ਇੱਕ ਪਾਰਕ ਵਿੱਚ ਜਾ ਕੇ ਬਹਿ ਗਏ। ਕਈ ਘੰਟਿਆਂ ਤੱਕ ਆਪਣੇ ਪੁੱਤ ਦੀ ਇਸ ਹਰਕਤ ਬਾਰੇ ਸੋਚਦੇ ਰਹੇ ਕਿ ਕਿਸ ਤਰ੍ਹਾਂ ਮੁੰਡੇ ਨੇ ਆਪਣੀ ਘਰਵਾਲੀ ਦੇ ਪਿੱਛੇ ਲੱਗ ਕੇ ਇੱਕ ਹੀ ਝਟਕੇ 'ਚ ਆਪਣੇ ਪਿਓ ਨੂੰ ਘਰੋਂ ਬਾਹਰ ਕੱਢ ਕੇ ਸੁੱਟ ਦਿੱਤਾ ਆ। ਇਹ ਵੀ ਨਹੀਂ ਸੋਚਿਆ ਕਿ ਬਿਮਾਰ ਬਾਪ ਕਿੱਥੇ ਰਹੂਗਾ, ਕਿਵੇਂ ਰਹੂਗਾ। ਹੁਣ ਪਿਤਾ ਜੀ ਦੇ ਕੋਲ ਨਾ ਰਹਿਣ ਲਈ ਜਗ੍ਹਾ ਸੀ ਤੇ ਨਾ ਖਾਣ ਲਈ ਕੁਝ। ਜਦੋਂ ਬੱਚੇ ਬੁਢਾਪੇ ਵਿੱਚ ਮਾਂ-ਪਿਓ ਨੂੰ ਘਰੋਂ ਕੱਢ ਦਿੰਦੇ ਆ ਤਾਂ ਉਹਨਾਂ ਦਾ ਇੱਕ ਹੀ ਆਸਰਾ ਹੁੰਦਾ ਆ, ਬਿਰਧ ਆਸ਼ਰਮ। ਪਿਤਾ ਜੀ ਨਮ ਅੱਖਾਂ ਨਾਲ ਇੱਕ ਬਿਰਧ ਆਸ਼ਰਮ ਵਿੱਚ ਜਾ ਪਹੁੰਚੇ। ਬਿਰਧ ਆਸ਼ਰਮ ਦੇ ਲੋਕਾਂ ਨੇ ਪਿਤਾ ਜੀ ਨੂੰ ਪਾਉਣ ਲਈ ਕੱਪੜੇ ਦਿੱਤੇ ਤੇ ਫਿਰ ਖਾਣਾ ਖਵਾਇਆ। ਹੌਲੀ-ਹੌਲੀ ਪਿਤਾ ਜੀ ਨੂੰ ਉੱਥੇ ਰਹਿੰਦਿਆਂ ਤਿੰਨ ਚਾਰ ਮਹੀਨੇ ਬੀਤ ਗਏ। ਬਿਰਧ ਆਸ਼ਰਮ ਵਿੱਚ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਨਾ ਖਾਣ ਪੀਣ ਦੀ ਤੇ ਨਾ ਹੀ ਦਵਾਈਆਂ ਦੀ। ਹੌਲੀ-ਹੌਲੀ ਉਹਨਾਂ ਦੀ ਸਿਹਤ ਠੀਕ ਹੋ ਗਈ। ਉਹਨਾਂ ਨੂੰ ਡਾਇਰੀ ਲਿਖਣ ਦਾ ਬਹੁਤ ਸ਼ੌਂਕ ਸੀ। ਜਦੋਂ ਬਿਮਾਰ ਰਹਿਣ ਲੱਗੇ ਸੀ ਤਾਂ ਉਹਨਾਂ ਨੇ ਲਿਖਣਾ ਛੱਡ ਦਿੱਤਾ ਸੀ।
ਉਹਨਾਂ ਦੀ ਡਾਇਰੀ ਘਰ ਹੀ ਰਹਿ ਗਈ ਸੀ। ਉਹਨਾਂ ਨੇ ਫਿਰ ਨਵੀਂ ਡਾਇਰੀ ਲਿਖਣੀ ਸ਼ੁਰੂ ਕੀਤੀ, ਜਿਹਦੇ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਹਕੀਕਤ ਨੂੰ ਲਿਖਿਆ। ਆਪਣੀ ਪਤਨੀ ਦੇ ਨਾਲ ਬਿਤਾਏ ਪਲ ਤੇ ਜੋ ਉਹਨਾਂ ਦੇ ਨੂੰਹ ਪੁੱਤ ਨੇ ਉਹਨਾਂ ਨਾਲ ਕੀਤਾ, ਉਹ ਸਾਰਾ ਕੁਝ ਉਹਨਾਂ ਨੇ ਆਪਣੀ ਡਾਇਰੀ ਵਿੱਚ ਲਿਖਿਆ। ਇੱਕ ਦਿਨ ਉਹਨਾਂ ਦੇ ਕੋਲ ਬੈਠੇ ਉਹਨਾਂ ਦੇ ਇੱਕ ਦੋਸਤ ਨੇ ਉਹਨਾਂ ਦੀ ਡਾਇਰੀ ਪੜ੍ਹੀ ਤੇ ਉਹਨਾਂ ਨੇ ਕਿਹਾ ਕਿ ਤੁਹਾਡੀ ਕਹਾਣੀ ਤਾਂ ਦਿਲ ਨੂੰ ਛੂਹ ਗਈ। ਤੂੰ ਬਹੁਤ ਵਧੀਆ ਡਾਇਰੀ ਲਿਖੀ ਆ। ਜੋ ਕੁਝ ਤੁਸੀਂ ਲਿਖਿਆ ਆ ਆਪਣੀ ਡਾਇਰੀ ਵਿੱਚ, ਸਾਰੇ ਮਾਂ-ਪਿਓ ਦੀ ਬੁਢਾਪੇ ਦੀ ਸੱਚਾਈ ਆ। ਹਰ ਇੱਕ ਮਾਤਾ-ਪਿਤਾ ਇਹਨਾਂ ਦੁੱਖਾਂ ਦਰਦਾਂ ਵਿੱਚੋਂ ਗੁਜ਼ਰਦਾ ਆ। ਇੱਕ ਦੁਖੀ ਪਿਤਾ ਦੀ ਕਹਾਣੀ ਨੂੰ ਡਾਇਰੀ ਵਿੱਚ ਲਿਖਿਆ ਆ ਤੁਸੀਂ। ਕਿਉਂ ਨਾ ਤੁਸੀਂ ਆਪਣੀ ਡਾਇਰੀ ਨੂੰ ਇੱਕ ਕਿਤਾਬ ਦੇ ਰੂਪ ਵਿੱਚ ਛਪਵਾ ਦੇਵੋ, ਜਿਹਦੇ ਨਾਲ ਦੂਜੇ ਮਾਤਾ-ਪਿਤਾ ਤੇਰੀ ਡਾਇਰੀ ਤੋਂ ਕੁਝ ਸਿੱਖ ਸਕਣ, ਆਪਣੇ ਨੂੰਹ ਪੁੱਤ ਦੇ ਅੱਤਿਆਚਾਰ ਤੋਂ ਬਚ ਸਕਣ। ਇਹ ਗੱਲ ਪਿਤਾ ਜੀ ਨੂੰ ਬਹੁਤ ਪਸੰਦ ਆਈ। ਉਹਨਾਂ ਨੇ ਬਿਰਧ ਆਸ਼ਰਮ ਦੇ ਮੈਨੇਜਰ ਕੋਲੋਂ ਮਦਦ ਮੰਗੀ ਤੇ ਆਪਣੀ ਜੀਵਨ ਦੀ ਹਕੀਕਤ ਨੂੰ ਕਿਤਾਬ ਵਿੱਚ ਛਪਵਾ ਦਿੱਤਾ। ਉਹਨਾਂ ਦੀ ਕਹਾਣੀ ਦਾ ਨਾਮ ਸੀ ਬੁਢਾਪੇ ਦਾ ਦਰਦ। ਕੁਝ ਦਿਨਾਂ ਵਿੱਚ ਪਿਤਾ ਜੀ ਦੀ ਲਿਖੀ ਹੋਈ ਕਹਾਣੀ ਲੋਕਾਂ ਨੂੰ ਇੰਨੀ ਚੰਗੀ ਲੱਗੀ ਕਿ ਹਰ ਕੋਈ ਉਹਨਾਂ ਦੀ ਕਹਾਣੀ ਪੜ੍ਹਨਾ ਚਾਹੁੰਦਾ ਸੀ। ਹੌਲੀ-ਹੌਲੀ ਪਿਤਾ ਜੀ ਦਾ ਨਾਮ ਹੋਣ ਲੱਗਾ। ਉਹਨਾਂ ਨੇ ਆਪਣੀ ਕਿਤਾਬ ਨੂੰ ਲੋਕਾਂ ਸਾਹਮਣੇ ਰੱਖਿਆ। ਅੱਜ ਸ਼ਹਿਰ ਦੇ ਮੁੱਖ ਮੰਤਰੀ ਨੇ ਪਿਤਾ ਜੀ ਨੂੰ ਮਸ਼ਹੂਰ ਲੋਕਾਂ ਦੀ ਲਿਸਟ ਵਿੱਚ ਸਨਮਾਨਿਤ ਕਰਨ ਲਈ ਬੁਲਾਇਆ ਸੀ। ਅੱਜ ਸਟੇਜ ਤੇ ਖੜ੍ਹੇ ਪਿਤਾ ਜੀ ਲਈ ਲੋਕ ਤਾੜੀਆਂ ਮਾਰ ਰਹੇ ਸੀ ਤੇ ਨੂੰਹ ਪੁੱਤ ਉਹਨਾਂ ਵੱਲ ਬੜੀ ਹੈਰਾਨੀ ਨਾਲ ਵੇਖ ਰਹੇ ਸੀ। ਮੁੱਖ ਮੰਤਰੀ ਜੀ ਪਿਤਾ ਜੀ ਨੂੰ ਮਾਈਕ ਵਿੱਚ ਕੁਝ ਬੋਲਣ ਲਈ ਕਹਿੰਦੇ ਆ ਤੇ ਪਿਤਾ ਜੀ ਬੋਲਣ ਲੱਗਦੇ ਆ ਕਿ ਮੈਂ ਜਿਹੜੀ ਕਿਤਾਬ ਲਿਖੀ ਆ, ਉਹ ਕਿਤਾਬ ਨਹੀਂ ਬਲਕਿ ਹਕੀਕਤ ਆ। ਅੱਜ ਦੇ ਸਮਾਜ ਵਿੱਚ ਬਹੁਤ ਸਾਰੇ ਘਰਾਂ 'ਚ ਮਾਂ-ਪਿਓ ਦੇ ਨਾਲ ਦੁਰਵਿਹਾਰ ਹੁੰਦਾ ਆ। ਸਾਰੀ ਜਾਇਦਾਦ, ਸਾਰੀ ਪ੍ਰਾਪਰਟੀ ਮਾਂ-ਪਿਓ ਦੀ ਹੀ ਕਮਾਈ ਹੁੰਦੀ ਆ, ਜਿਨ੍ਹਾਂ ਤੇ ਬੱਚੇ ਆਪਣਾ ਹੱਕ ਜਮਾ ਲੈਂਦੇ ਆ। ਜਿਨ੍ਹਾਂ ਬੱਚਿਆਂ ਲਈ ਮਾਂ-ਪਿਓ ਆਪਣੀ ਸਾਰੀ ਜ਼ਿੰਦਗੀ ਧੱਕੇ ਖਾ ਖਾ ਕੇ ਕੱਢ ਦਿੰਦੇ ਆ, ਅੰਤ ਵਿੱਚ ਉਹ ਬੱਚੇ ਵੱਡੇ ਹੋ ਕੇ ਮਾਂ-ਪਿਓ ਨੂੰ ਘਰੋਂ ਧੱਕੇ ਮਾਰ ਕੇ ਕੱਢਣ ਵਿੱਚ ਇੱਕ ਵਾਰ ਵੀ ਨਹੀਂ ਸੋਚਦੇ। ਮੈਂ ਵੀ ਆਪਣਿਆਂ ਦਾ ਧੋਖਾ ਖਾਧਾ ਆ। ਬੋਲਦੇ ਬੋਲਦੇ ਪਿਤਾ ਜੀ ਦੀ ਆਵਾਜ਼ ਭਾਰੀ ਹੋਣ ਲੱਗਦੀ ਆ। ਇਸ ਤੋਂ ਅੱਗੇ ਉਹ ਕੁਝ ਨਾ ਬੋਲੇ। ਸ਼ਹਿਰ ਦੇ ਮੁੱਖ ਮੰਤਰੀ ਪਿਤਾ ਜੀ ਦੀ ਬਹੁਤ ਪ੍ਰਸ਼ੰਸਾ ਕਰਦੇ ਆ ਤੇ ਉਹਨਾਂ ਦੀ ਲਿਖੀ ਹੋਈ ਕਿਤਾਬ ਦਾ ਪ੍ਰਮੋਸ਼ਨ ਕਰਦੇ ਆ। ਨਾਲ ਹੀ ਉਹਨਾਂ ਨੂੰ ਇਨਾਮ ਧਨ ਰਾਸ਼ੀ ਦੇ ਰੂਪ ਵਿੱਚ ਪੰਜਾਹ ਲੱਖ ਰੁਪਈਏ ਦਿੰਦੇ ਆ। ਜਿਵੇਂ ਹੀ ਰਾਹੁਲ ਤੇ ਰੂਹੀ ਪੰਜਾਹ ਲੱਖ ਦੀ ਧਨ ਰਾਸ਼ੀ ਨੂੰ ਪਿਤਾ ਜੀ ਦੇ ਹੱਥਾਂ 'ਚ ਵੇਖਦੇ ਆ, ਉਹਨਾਂ ਦੇ ਮਨ ਵਿੱਚ ਲਾਲਚ ਵਧਣ ਲੱਗਦਾ ਆ। ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਨੂੰਹ ਪੁੱਤ ਪਿਤਾ ਜੀ ਦੇ ਕੋਲ ਜਾ ਕੇ ਖੜ੍ਹੇ ਹੋ ਜਾਂਦੇ ਆ। ਨੂੰਹ ਪੁੱਤ ਨੂੰ ਸਾਹਮਣੇ ਵੇਖ ਕੇ ਪਿਤਾ ਜੀ ਇੱਕ ਪਾਸਿਓਂ ਨਿਕਲ ਜਾਂਦੇ ਆ, ਕਿਉਂਕਿ ਉਹਨਾਂ ਦੇ ਮਨ ਵਿੱਚ ਆਪਣੇ ਨੂੰਹ ਪੁੱਤ ਲਈ ਬਹੁਤ ਕੌੜੀਆਂ ਯਾਦਾਂ ਸੀ।
ਨੂੰਹ ਤੇ ਪੁੱਤ ਦੋਵੇਂ ਕਹਿੰਦੇ ਆ, ਪਿਤਾ ਜੀ ਸਾਡੀ ਗੱਲ ਤਾਂ ਸੁਣੋ, ਇੱਕ ਵਾਰ ਤਾਂ ਸੁਣ ਲਓ। ਕਹਿੰਦੇ ਹੋਏ ਉਹਨਾਂ ਦੇ ਪਿੱਛੇ ਪਿੱਛੇ ਤੁਰ ਪੈਂਦੇ ਆ। ਜਦ ਪਿਤਾ ਜੀ ਨਹੀਂ ਰੁਕਦੇ ਤਾਂ ਨੂੰਹ ਪੁੱਤ ਉਹਨਾਂ ਦੇ ਸਾਹਮਣੇ ਜਾ ਕੇ ਖੜੇ ਹੋ ਜਾਂਦੇ ਆ। ਪਾਪਾ ਜੀ ਸਾਨੂੰ ਮਾਫ ਕਰ ਦਿਓ, ਇਹੋ ਜਿਹੀ ਵੀ ਕੀ ਨਾਰਾਜ਼ਗੀ, ਆਖਿਰ ਹੈ ਤਾਂ ਅਸੀਂ ਤੁਹਾਡੇ ਹੀ ਨੂੰਹ ਪੁੱਤ ਹਾਂ ਤੇ ਹੁਣ ਤਾਂ ਤੁਹਾਡੇ ਕੋਲ ਇੰਨੇ ਸਾਰੇ ਪੈਸੇ ਆ, ਤੁਸੀਂ ਇੰਨੇ ਬੁੱਢੇ ਹੋ ਗਏ ਹੋ, ਸਮਾਜ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਰਹਿੰਦੇ ਆ, ਪਤਾ ਨਹੀਂ ਕਿਹਦੀ ਬੁਰੀ ਨਜ਼ਰ ਤੁਹਾਡੇ ਪੈਸਿਆਂ ਤੇ ਪੈ ਜਾਵੇ। ਚਲੋ ਸਾਡੇ ਨਾਲ ਘਰ, ਅਸੀਂ ਤੁਹਾਡਾ ਬਹੁਤ ਚੰਗੀ ਤਰ੍ਹਾਂ ਖਿਆਲ ਰੱਖਾਂਗੇ, ਤੁਹਾਡੀ ਬਹੁਤ ਸੇਵਾ ਵੀ ਕਰਾਂਗੇ। ਪਿਤਾ ਜੀ ਆਪਣੇ ਨੂੰਹ ਪੁੱਤ ਨੂੰ ਬੋਲੇ, ਜਦ ਮੈਂ ਤੁਹਾਡੇ ਨਾਲ ਰਹਿੰਦਾ ਸੀ ਉਸ ਵਕਤ ਤਾਂ ਤੁਸੀਂ ਮੈਨੂੰ ਕਦੀ ਪਿਤਾ ਜੀ ਨਹੀਂ ਕਿਹਾ ਸੀ ਸਿਵਾਏ ਬੁੱਢੇ ਦੇ, ਤੇ ਅੱਜ ਮੇਰੇ ਹੱਥ 'ਚ ਪੈਸੇ ਆ ਤਾਂ ਪਾਪਾ ਜੀ ਪਾਪਾ ਜੀ ਕਹਿ ਕੇ ਮੇਰੇ ਅੱਗੇ ਪਿੱਛੇ ਘੁੰਮ ਰਹੇ ਹੋ। ਤੁਹਾਨੂੰ ਦੋਵਾਂ ਨੂੰ ਮੇਰੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਆ ਤੇ ਨਾ ਹੀ ਮੇਰੇ ਪੈਸਿਆਂ ਦੀ। ਮੈਂ ਤੁਹਾਡੀ ਰਗ ਰਗ ਤੋਂ ਵਾਕਫ ਆ। ਬਹੁਤ ਜ਼ਖਮ ਦਿੱਤੇ ਆ ਜ਼ਿੰਦਗੀ 'ਚ ਤੁਸੀਂ ਦੋਵਾਂ ਨੇ ਮੈਨੂੰ, ਇੰਨੇ ਕਿ ਸ਼ਾਇਦ ਮੈਂ ਮਰਦੇ ਦਮ ਤੱਕ ਵੀ ਨਾ ਭੁੱਲ ਸਕਾਂ। ਦੂਰ ਹੋ ਜਾਓ ਮੇਰੀਆਂ ਨਜ਼ਰਾਂ ਤੋਂ, ਮੇਰਾ ਤੁਹਾਡੇ ਨਾਲ ਹੁਣ ਕੋਈ ਰਿਸ਼ਤਾ ਨਹੀਂ ਆ। ਮੇਰਾ ਇੱਕ ਇੱਕ ਪੈਸਾ ਉੱਥੇ ਲੱਗੂਗਾ ਜਿੱਥੇ ਮੇਰਾ ਆਸਰਾ ਆ, ਮੇਰਾ ਆਪਣਾ ਘਰ ਬਿਰਧ ਆਸ਼ਰਮ। ਇਹ ਪੈਸਾ ਉਹਨਾਂ ਬੇਸਹਾਰਿਆਂ ਦੀ ਲੋੜ ਨੂੰ ਪੂਰਾ ਕਰੂਗਾ ਜਿਨ੍ਹਾਂ ਦੀ ਤੁਹਾਡੇ ਵਰਗੀ ਔਲਾਦ ਹੁੰਦੀ ਆ, ਜਿਹੜੇ ਆਪਣੇ ਮਾਂ-ਪਿਓ ਨੂੰ ਬੁਢਾਪੇ ਵਿੱਚ ਬੋਝ ਸਮਝ ਕੇ ਘਰੋਂ ਕੱਢ ਦਿੰਦੇ ਆ। ਕਹਿ ਕੇ ਪਿਤਾ ਜੀ ਆਪਣੇ ਮੁੰਡੇ ਨੂੰ ਇੱਕ ਸਾਈਡ ਤੇ ਧੱਕਾ ਦਿੰਦੇ ਹੋਏ ਉੱਥੋਂ ਚਲੇ ਜਾਂਦੇ ਆ ਤੇ ਨੂੰਹ ਪੁੱਤ ਭੈੜਾ ਜਿਹਾ ਮੂੰਹ ਬਣਾ ਕੇ ਹੱਥ ਮਲਦੇ ਹੋਏ ਲਗਾਤਾਰ ਆਪਣੇ ਪਿਤਾ ਜੀ ਨੂੰ ਜਾਂਦਾ ਵੇਖਦੇ ਰਹਿ ਜਾਂਦੇ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕ ਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।